ਯਾਰ ਬਰਾੜ, ਕਿੰਨਾ ਜ਼ਮਾਨਾ ਬਦਲ ਗਿਆ ਹਨਾ। ਜਿਹੜਾ ਆਪਣੇ ਵਾਲਾ ਸਮਾਂ ਸੀਗਾ 90 91 ਵਾਲੀ ਜਿਹੜੀ ਆਪਣੀ ਪੀੜ੍ਹੀ ਆ ਹਨਾ, ਬਹੁਤ ਫਰਕ ਪੈ ਗਿਆ ਹੁਣ ਤਾਂ ਮੈਨੂੰ ਲੱਗਦਾ ਵੀ।
ਬਾਹਲਾ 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 ਫਰਕ ਪੈ ਗਿਆ। ਫਰਕ ਦੀ ਯਾਰ ਸੁਣ ਲਾ, ਹੁਣ ਆਪਾਂ ਸਟਾਰਟ ਬਾਹਲਾ ਨਹੀਂ ਤਾਂ ਸਕੂਲ ਤੋਂ ਹੀ ਕਰ ਲਾ। ਆਪਾਂ ਹੁਣ ਜਦੋਂ ਪਲੱਸ 2 ਕੀਤੀ ਜਿਹੜੇ ਸਾਲਾਂ 'ਚ 11 10 11 11 12 'ਚ ਕੀਤੀ, ਇੱਥੇ ਜੇ ਕੀਤੀ ਹੈ ਹਨਾ, ਉਦੋਂ ਮੰਨ ਕੇ ਚੱਲ ਟਾਵੇਂ ਟਾਵੇਂ ਬੰਦੇ ਕੋਲੇ ਨਾ ਸਾਈਕਲ ਵੀ ਕਿਸੇ ਕੋਲੇ ਹੁੰਦਾ ਸੀ, ਘਰ ਦੇ ਲੈ ਕੇ ਦਿੰਦੇ ਸੀ ਸਾਈਕਲ।
ਹਾਂ, 10 11 ਚ। ਮੇਰੇ ਕੋਲੇ ਸਾਈਕਲ ਹੁੰਦਾ ਸੀਗਾ 10ਵੀਂ ਕਲਾਸ ਚ।
10ਵੀਂ ਕਲਾਸ 'ਚ।
ਹਾਂ, ਤੇ ਸਾਰਾ ਕਾਲਾ ਸੀਗਾ ਤੇ ਮਗਰਾੜ ਨੀਲਾ ਸੀ ਉਹਦਾ।
ਅੱਛਾ, ਉਹਦਾ ਵੀ ਸਕੂਲ 'ਚ ਜਾਂਦੇ, ਹਾਂ।
ਆਪ ਨੂੰ ਸੰਗ ਆਇਆ ਕਰੇ ਜਿਵੇਂ ਸਕੂਲ ਚ ਜਾਂਦਿਆਂ ਨੂੰ। ਤੇ ਉਹ ਹੁਣ ਜਦੋਂ ਘਰ ਦੇ ਕਹਿੰਦੇ ਸੀ ਲੈ ਕੇ ਜਾਣਾ ਲੈ ਜਾ, ਨਹੀਂ ਲੈ ਕੇ ਜਾਣਾ ਨਾ ਲੈ ਕੇ ਜਾ, ਨਹੀਂ ਤੁਰ ਕੇ।
ਨਹੀਂ ਤੁਰ ਕੇ ਜਾ, ਤੁਰ ਕੇ ਜਾਣਾ ਸੀ।
ਆਪਾਂ ਮੈਨੂੰ ਲੱਗਦਾ ਵੀ ਜਿਹੜੀ 90 91 ਵਾਲੀ ਆ ਪੀੜ੍ਹੀ ਆ ਨਾ, ਆਪਾਂ ਫੱਟੀਆਂ ਵੀ ਆਪਾਂ ਪੋਚ ਲਈਆਂ ਹਨਾ, ਦਵਾਤਾਂ ਨਾਲ ਸ਼ਾਹੀ ਨਾਲ ਆਪਾਂ ਲਿਖ ਲਿਆ ਪਿਆ ਉਹਦੇ ਤੇ ਫੱਟੀਆਂ ਤੇ।
ਪੋਚ ਲੀਆਂ। ਹੂੰ ਹੂੰ
ਤੇ ਗਾਚੀ ਕੁੱਟ ਕੇ ਘਰੇ ਭਿਉਂ ਕੇ ਉਹਦੇ ਬਾਅਦ ਬੋਰੀ ਵਾਲਾ ਬਸਤਾ, ਹਾਂ, ਨਾਲ ਵੀ ਲੈ ਕੇ ਜਾਣੀ ਬੋਰੀ ਵਾਲਾ ਬਸਤਾ।
ਹੂੰ ਬੋਰੀ ਥੱਲੇ ਨਾਲ ਵੀ ਲਿਆਣੀ ਬਹਿਣ ਨੂੰ ਤੇ ਬਸਤਾ ਵੀ।
ਤੇ ਆ ਜਿਹੜੀ ਹੁੰਦੀ ਸੀਗੀ ਮੋਰ ਪੰਖ ਨਾ ਵਿੱਦਿਆ ਪੜ੍ਹਾਈ, ਹਾਂ, ਇਹ ਕਿਤਾਬਾਂ 'ਚ ਆਪਾਂ ਪਾਲੀ।
ਆ ਵੀ ਉਹ ਲੱਗਿਆ ਆਪਣੇ ਬੂਟਾ। ਉਦੋਂ ਐ ਹੁੰਦਾ ਉਹੀ ਪਾਈ ਜਾਣੀ ਬਈ ਵੜ ਵੜ।
ਹਾਂ, ਭਲਾ ਜਿੰਨੇ ਮਰਜ਼ੀ ਨਲਾਇਕ ਹੁੰਦੇ ਸੀਗੇ, ਉਹ ਪਾਉਂਦੇ ਨਲਾਇਕ ਹੀ ਸੀਗੇ, ਜਿਹੜੇ ਨਲਾਇਕ ਬਾਹਲੇ ਹੁੰਦੇ ਸੀ ਨਾ।
ਉਦੋਂ ਐ ਹੁੰਦਾ ਸੀ ਵੀ ਬਾਈ ਕਿਰਾਂ ਇਹ ਪਾ ਲਓ, ਪੜ੍ਹਾਈ ਜਿੰਨਾ ਮਰਜ਼ੀ ਨਾਲ ਲੈ ਪੜ੍ਹਾਈ ਤਾਂ ਆ ਹੀ ਜਾਣੀ ਆ।
ਹਾਂ, ਵੀ ਪੜ੍ਹਾਈ ਜਿੰਨਾ ਪਾਸ ਆ ਸਿੱਧਾ ਬੰਦਾ।
ਜਾਂ ਮੋਰ ਦੇ ਖੰਭ ਹੁੰਦੇ ਸੀ, ਇਹ ਚੀਜ਼ਾਂ ਪਾਉਣੀਆਂ ਉਦੋਂ ਹਨਾ।
ਹਾਂ, ਮੋਰ ਦੇ ਖੰਭ। ਤੇ ਜਦੋਂ ਰਿਜ਼ਲਟ ਸੁਣਨ ਜਾਣਾ, ਗੁਲਾਬ ਦੇ ਫੁੱਲ ਲੈ ਕੇ ਜਾਣਾ ਹਨਾ ਭਾਲ ਕੇ।
ਕਿੱਡਾ ਐ ਹੁੰਦਾ ਵੀ ਮੈਂ ਦੱਸਿਆ ਨਾ ਵੀ ਆਪਣੀ ਪੀੜ੍ਹੀ ਇਹੋ ਹੀ ਆ ਬਾਈ।
ਹਾਂ
ਆ ਇਹਦੀ ਤੇ ਲਾ ਲਾ ਯਾਰ ਜੋਤ, ਹੁਣ ਆਹ ਆਈਫੋਨ ਆ ਜਿਹੜੇ ਫੋਨ ਚਾਰ ਚਾਰ ਕੈਮਰੇ ਵਾਲੇ ਆ ਗਏ।
ਹੂੰ ਹੂੰ ਹੂੰ
ਤੂੰ ਸਹੀ ਦੱਸੀ, ਤੂੰ ਆਪਦੀ ਜ਼ਿੰਦਗੀ 'ਚ ਪਹਿਲਾ ਫੋਨ ਕਦੋਂ ਲਿਆ ਸੀ ਤੇ ਕਿਹੜਾ ਲਿਆ ਸੀਗਾ, ਯਾਦ ਹੈ?
ਮੈਂ 2010 ਚ ਲਿਆ ਸੀਗਾ 1509।
ਕਿਹੜਾ ਲਿਆ ਸੀ?
ਉਦੋਂ ਉਹ ਕਲਰ ਸਕਰੀਨ ਵਾਲਾ ਆਉਂਦਾ ਹੁੰਦਾ ਸੀ। ਇੱਕ ਆਉਂਦਾ ਸੀ ਪਹਿਲਾਂ 1200, 1100 ਚੱਲਦਾ ਹੁੰਦਾ ਸੀ, ਫਿਰ 1200 ਆ ਗਿਆ।
1100 ਚੱਲਿਆ ਸਟਾਰਟ। 1100, ਹਾਂ,
1200 ਦੀ ਪੀਲੀ ਸਕਰੀਨ ਸੀਗੀ ਤੇ 1209 ਉਹ ਕਲਰ ਸਕਰੀਨ ਵਾਲਾ ਸੀਗਾ।
ਉਹ ਕਲਰ ਸੀ।
ਹਾਂ, ਉਦੋਂ ਤਾਂ ਬਹੁਤ ਮਹਿੰਗਾ ਸੀ।
1100 ਪਤਾ ਕਿੰਨੇ ਦਾ ਹੁੰਦਾ ਸੀ ਉਦੋਂ? 4500 ਦਾ ਫੋਨ ਨਾ 1100, 4500 ਦਾ ਦਰਸ਼ਕੋ ਫੋਨ ਸੀ ਉਹਦਾ 1100, ਜਿਹੜਾ ਆਪਾਂ ਅੱਜ ਆਹ ਕਹਿ ਦਿੰਦੇ ਆ।
1100 ਸੀਗਾ ਤੇ 1100 ਦੀ 15 ਪ੍ਰੋ ਜਿੰਨੀ ਚੜਾਈ ਸੀ ਉਦੋਂ।
ਪੂਰੀ ਚੜ੍ਹਾਈ ਹੁੰਦੀ ਫਿਰ 52 33 62 33 33 10।
ਹਾਂ, 62 ਤੇ 6600, 6600 ਕਿੱਡਾ ਵੱਡਾ ਸੀ ਫੋਨ ਹਨਾ।
ਹਾਂ, ਇੱਕ 12 10 ਉਹਨਾਂ ਦੇ ਉਹਦੇ ਰਿੰਗਰ ਕੱਢ ਕੱਢ ਕੇ, ਰਿੰਗਰ ਕੱਢ ਕੱਢ ਕੇ ਐ ਹਿਸਾਬ ਤਾਂ ਹੀ ਚਲਾ ਲੈਣੇ ਬਈ ਯਾਰ, ਉਹ ਜ਼ਮਾਨਾ ਨਾ ਪਰ ਹੋਰ
ਹਾਂ, ਰਿੰਗਰ 6600 ਫੋਨ ਦੇ ਕੋਲ ਕਿੰਨਾ ਭਾਰਾ ਸੀ, ਵਿਚਾਲੇ ਉਹਦੇ ਭੰਬੀਰੀ ਜੀ ਲੱਗੀ ਹੁੰਦੀ ਸੀ ਘੁਮਾਉਣ ਨੂੰ।
ਭਮੀਰੀ ਹੋਣੀ ਸੀ ਨਾ। ਫਿਰ ਸੋਨੀ ਐਰਿਕਸਨ ਦੇ ਆਏ।
ਸੋਨੀ ਦੇ ਮੋਟਰੋਲਾ ਦਾ ਆਇਆ ਫਿਰ।
ਫਿਰ ਇੱਕ ਨਾ ਦਰਸ਼ਕਾਂ ਨੂੰ ਪਤਾ ਨਹੀਂ ਹੋਣਾ, ਦਰਸ਼ਕ ਜਿਹੜੇ ਆਖੀਏ ਨਾ ਛੋਟੇ ਬੱਚੇ ਆ, ਜਿਹੜੇ ਬੱਚੇ ਹੀ ਕਹਿ ਸਕਦੇ, ਕਿਉਂਕਿ ਜਿਹੜੇ ਹੁਣ ਵਾਲੀ ਪੀੜ੍ਹੀ ਹੈ ਨਾ ਬਾਈ, 2000 ਮਾਡਲ ਆ, 2000 ਤੋਂ ਉੱਤੇ ਆ ਜਿਹੜੇ, ਉਹਨਾਂ ਨੂੰ ਨਹੀਂ ਪਤਾ ਹੋਣਾ।
ਹੁਣ ਵਾਲੀ ਪੀੜ੍ਹੀ ਆ ਜਿਹੜੀ।
ਤੈਨੂੰ ਪਤਾ ਜੋ ਤਾਂ ਜਿਹੜੇ ਐ ਸਿਰ ਜਾ ਜੋੜ ਕੇ ਇਨਫਰਾਰੈਡ ਵੱਜਦੀ ਹੁੰਦੀ ਸੀ, ਇਨਫਰਾਰੈਡ ਹੁੰਦੀ ਸੀ, ਐਂ ਜੋੜ ਕੇ ਨਾ ਫੋਨ ਤੇ ਇੱਕ ਅੱਧੀ ਚੀਜ਼ ਫੋਟੋ ਫਾਟੋ ਐਂ ਆਉਣੀ ਇੱਕ ਦੂਜੇ ਨਾਲ, ਜਿਹੜੀਆਂ ਹੁਣ ਆਈਫੋਨ 'ਚ ਚੱਲੀ ਜਾਂਦਾ ਸਿਸਟਮ ਐਂ ਜੋੜ ਕੇ।
ਹਾਂ, ਇਨਫਰਾਰੈਡ। ਹੂੰ ਹੂੰ ਆਪਣੇ ਮਿੱਤਰ ਨੇ 3220 ਫੋਨ ਆਉਂਦਾ ਸੀਗਾ ਉਦੋਂ, ਉਹਦੇ ਸਾਈਡ ਤੇ ਲਾਈਟਾਂ ਚੱਲਦੀਆਂ ਹੁੰਦੀਆਂ ਸੀਗੀਆਂ।
ਹਾਂ, ਜਲਦੀਆਂ ਸੀ। ਉਹ ਜ਼ਿਆਦਾ ਕਹਿੰਦੇ ਬੁੜੀਆਂ ਵਾਸਤੇ ਹੁੰਦੇ ਆ।
ਹਾਂ, ਬੁੜੀਆਂ ਵਾਲੇ, ਹਾਂ। ਤੇ ਉਹਦੇ 'ਚ ਨਾ ਮੰਨ ਲਓ ਵੀ ਗਾਣਿਆਂ ਦੀ, ਜਿਵੇਂ ਆਪਣੇ ਉਦੋਂ ਰੀਲਾਂ ਵਾਲੇ ਡੈਕ ਹੁੰਦੇ ਸੀਗੇ ਤੇ ਰਿਕਾਰਡਿੰਗ ਹੋ ਜਾਂਦੀ ਸੀਗੀ ਗਾਣਿਆਂ ਦੀ, ਉਹ ਉਹੀ ਟਿਊਨ ਲੱਗ ਜਾਣੀ।
ਹਾਂ, ਉਹ ਟਿਊਨ ਲੱਗ ਜਾਂਦੀ ਸੀ।
ਉਹ ਜਦੋਂ ਕਿਤੇ ਵਿਹਲੇ ਬੈਠੇ ਹੁਣ ਤਾਂ ਬੰਦਾ ਗੂਗਲ ਤੇ ਸਰਚ ਮਾਰਦਾ, YouTube ਤੇ ਸਰਚ ਮਾਰਦਾ, ਹੁਣ ਤਾਂ ਉਵੇਂ ਹੀ ਚੱਲ ਪੈਂਦਾ।
ਹੁਣ ਤਾਂ ਬਾਹਲਾ ਕੁਛ ਆ ਯਾਰ, ਬਾਹਲਾ ਕੁਛ ਆ।
ਉਹ ਜ਼ਮਾਨਾ ਊਂ ਵਧੀਆ ਸੀਗਾ।
ਮੈਨੂੰ ਲੱਗਦਾ ਵੀ ਆਪਣੀ ਇੱਕ ਇਹੋ ਜਿਹੀ ਪੀੜ੍ਹੀ ਆ ਜਿਨ੍ਹਾਂ ਨੇ ਬਲੂਟੁੱਥ ਦੇਖ ਲਿਆ ਤੇ ਵਰਤ ਲਿਆ। ਹੁਣ ਤਾਂ ਬਲੂਟੁੱਥ ਸਿਰਫ ਇੰਨਾ ਕੁ ਵਰਤਦੇ ਆ ਵੀ ਜਾਂ ਤਾਂ ਏਅਰ ਆਹ ਅਟੈਚ ਕਰ ਲੈਂਦੇ ਆ ਕੰਨਾਂ ਵਾਲੇ।
ਸਾਡੀ 10ਵੀਂ 'ਚ 180 ਰੁਪਏ ਫੀਸ ਸੀਗੀ, ਮੈਂ ਤੈਨੂੰ ਆਪਦੀ ਸੱਚਾਈ ਦੱਸਦਾ।
180?
180 ਰੁਪਏ। ਤੇ ਜਦੋਂ ਜੂਨ ਦੀਆਂ ਛੁੱਟੀਆਂ ਹੁੰਦੀਆਂ, ਉਦੋਂ 2 ਮਹੀਨਿਆਂ ਦੀ ਫੀਸ ਇਕੱਠੀ ਜਮ੍ਹਾਂ ਕਰਵਾ ਲੈਂਦੇ ਆਪਣੇ, ਵੀ ਛੁੱਟੀਆਂ ਦੀ ਤਾਂ 180 ਤੇ 360 ਰੁਪਏ ਹੀ ਬਣੇ।
ਛੁੱਟੀਆਂ ਦੀ, ਹਾਂ, ਉਦੋਂ ਲੈਂਦੇ ਹੁੰਦੇ ਫੀਸ। ਬਣ ਗਏ।
ਉਦੋਂ 360 ਰੁਪਏ ਘਰੋਂ ਆਏਂ ਮੰਗਣੇ ਇੰਨੇ ਔਖੇ ਹੁੰਦੇ ਸੀਗੇ ਵੀ ਯਾਰ 360 ਰੁਪਏ ਘਰੇ ਪਤਾ ਨਹੀਂ ਹੋਣਗੇ ਕਿ ਨਾ ਹੋਣਗੇ, ਵੀ ਇੰਨੀ ਵੈਲਿਊ ਸੀਗੀ। 2000 ਇਹ 7-8 ਦੀ ਗੱਲ ਆ। ਤੇ ਮੰਨ ਲਾ ਵੀ ਹੁਣ ਜੇ ਦੇਖੀਏ, ਹੁਣ ਤਾਂ ਜਵਾਕ 100 ਰੁਪਏ ਊਂ ਹੀ ਖਾ ਜਾਂਦਾ, ਸਮਝਦੇ, ਪਹਿਲੀ ਗੱਲ ਤਾਂ ਲੈਂਦਾ ਹੀ ਨਹੀਂ 100 ਰੁਪਏ, ਅਗਲਾ ਕਹਿੰਦਾ 100 ਦਾ ਕੀ ਆਊਗਾ। ਤੇ ਉਦੋਂ 360 ਰੁਪਏ ਘਰੋਂ ਆਏਂ ਜਦੋਂ ਮੰਗਣੇ, ਉਦੋਂ ਐਂ ਹੁੰਦਾ ਸੀਗਾ ਵੀ ਯਾਰ ਘਰ ਦੇ ਕਹਿਣਗੇ ਵੀ ਪਹਿਲਾਂ ਤਾਂ ਐਂ 2-4 ਦਿਨ ਤਾਂ ਊਂ ਹੀ ਲੰਘਾ ਦੇਣੇ ਵੀ ਯਾਰ ਹਲੇ ਠਹਿਰ ਕੇ ਮੰਗਾਂਗੇ, ਠਹਿਰ ਕੇ ਮੰਗਾਂਗੇ। ਜਿੱਦੇ ਵੀ ਮੰਗਣੇ ਵੀ ਉਦਾਂ ਪੂਰਾ ਡਰ ਕੇ ਵੀ ਯਾਰ ਕਿਤੇ ਐਂ ਨਾ ਕਹਿ ਦੇਣ ਵੀ ਸਾਡੇ ਸਮਾਂ
ਤਾਂ ਪੈ ਗਿਆ ਮੈਚ। ਉਦੋਂ ਯਾਰ ਆਏਂ ਸਮਾਂ ਹਾਸਾ ਖੇਡਾ ਜਾਈ ਲੰਘ ਲੁੰਘ ਜਾਣਾ ਤੇ ਜਾਂ ਗੁਆਂਢ
ਖੇਡਾਂ ਦਾ ਤੇ ਅੱਜ ਦੀਆਂ ਖੇਡਾਂ ਦਾ ਫਰਕ ਕਿੰਨਾ ਪੈ ਗਿਆ।
ਬਾਹਲਾ ਯਾਰ।
ਉਦੋਂ ਬਾਂਦਰ ਕਿੱਲਾ, ਆਹ ਪੀਚੋ ਦੇਖ ਲਾ, ਮੁੰਡੇ ਕੁੜੀਆਂ ਇਕੱਠੇ ਖੇਡੀ ਜਾਂਦੇ ਪਾਉਣਾ, ਪਿੱਠੂ, ਗੋਲੀਆਂ, ਜਿਵੇਂ ਗੁੱਤੀ ਪਾਉਣੇ,
ਇੱਕ ਹੁੰਦਾ ਸੀ ਆ ਪਿੱਠੂ, ਪਿੱਠੂ। ਗੁੱਲੀ ਡੰਡਾ ਹੋ ਗਿਆ, ਇਹ ਚੀਜ਼ਾਂ ਹੀ ਚੱਲਦੀਆਂ ਸੀ।
ਆਹ ਤਾਂ ਮੈਨੂੰ ਲੱਗਦਾ ਵੀ ਹੁਣ ਤਾਂ ਅਲੋਪ ਹੀ ਹੋ ਗਿਆ, ਹੁਣ ਤਾਂ ਕੰਪੀਟੀਸ਼ਨ ਹੁੰਦੇ ਆ।
ਫੋਨਾਂ 'ਚ ਪਬਜੀ ਨੇ ਲਹੂ ਪੀ ਲਿਆ, ਪਬਜੀ ਨੇ ਕਿੰਨੇ ਜਵਾਕ ਕਮਲੇ ਕਰਤੇ। ਯਾਰ ਇੱਕ ਗੱਲ ਹੋਰ ਆ ਜੋਤ, ਉਦੋਂ ਯਾਰ ਬੰਦਾ ਜਵਾਕ ਵਧਦਾ ਫੁੱਲਦਾ ਵੀ ਸੀ, ਟੈਨਸ਼ਨ ਵੀ ਹੈ ਨਹੀਂ ਸੀ। ਕਿਉਂ ਸੀ? ਕਿਉਂਕਿ ਖੁੱਲੀਆਂ ਖੇਡਾਂ ਖੇਡਦੇ ਸੀ, ਪ੍ਰੈਕਟੀਕਲ ਖੇਡਾਂ ਸੀ।
ਬਾਕੀ 8 ਵਜੇ ਸਕੂਲ ਲੱਗਦਾ ਹੁੰਦਾ ਸੀਗਾ। ਹੁਣ ਤਾਂ ਵੈਨਾਂ ਦਾ ਹੁਣ ਮੰਨ ਲਾ
ਫਿਰ ਸੱਚ ਸਕੂਲ ਦੀ ਸੁਣ ਲਾ ਤੂੰ, ਸ਼ਕਤੀਮਾਨ ਵੇਖਣ ਆਉਣਾ।
ਹਾਂ, ਦੁਪਹਿਰੇ।
ਤੂੰ ਕਿੰਨੇ ਵਾਰੀ ਭੱਜੇ ਸਕੂਲੋਂ ਸ਼ਕਤੀਮਾਨ ਵੇਖਣ ਘਰੇ?
ਸਾਡਾ ਤਾਂ ਜਮਾਂ ਬਾਹਰ 'ਚ ਹੀ ਹੁੰਦਾ ਸੀਗਾ।
ਉੱਥੇ ਹੀ ਆ ਜਾਂਦੇ। ਅਸੀਂ ਬਈ ਉੱਥੋਂ ਭੱਜਣਾ 12 ਵਜੇ, ਫਿਰ ਇੱਕ ਨੇ ਐਂਟੀਨਾ ਫੜਨਾ, ਸਿਆਪਾ ਕਿਹੜਾ ਇੱਕ ਹੁੰਦਾ ਸੀ। ਐਂਟੀਨੇ ਨੂੰ ਐਂ ਕਰੀ ਜਾਣਾ, ਇੱਕ ਨੇ ਤਾਂ ਉੱਤੇ ਬੈਠੇ ਨੇ ਸਟੋਰੀ ਸੁਣੀ ਜਾਣੀ। ਉਹ ਜਕਾਲ ਕੀ ਕਰਦਾ ਡਾਕਟਰ ਜੈ, ਉਹ ਦੂਜਾ ਸ਼ਕਤੀਮਾਨ ਆ ਗਿਆ, ਗੀਤਾ ਵਿਸ਼ਵਾਸ ਕੀ ਕਰੀ ਜਾਂਦੀ ਆ। ਉਹਨੇ ਸਾਰੀ ਸਟੋਰੀ ਤਾਂ ਬੈਠੇ ਨੇ ਸੁਣ ਲੈਣੀ ਤੇ ਜਾਂ ਬਾਅਦ ਚ ਦੱਸਣੀ। ਬਾਈ ਉਹ ਨਜ਼ਾਰੇ ਨਹੀਂ ਯਾਰ ਮਿਲਣੇ ਉਹ ਚੀਜ਼ਾਂ।
ਉਦੋਂ ਲੋਕ ਨਾ ਊਂ ਵੀ ਸੌਖੇ ਸੀਗੇ ਬਰਾੜ।
ਕਹਿੰਦੇ ਹੁੰਦੇ ਆ।
ਪੈਸਾ ਆਈ ਜਾਂਦਾ ਲੋਕਾਂ ਕੋਲੇ,
ਉਹ ਹਾਂ, ਓਨਾ ਹੀ ਓਨੀਆਂ ਟੈਨਸ਼ਨਾਂ ਵਧ ਗਈਆਂ।
ਅਪਸੈਟ ਹੋਈ ਜਾਂਦੇ ਓਨੇ ਹੀ।
ਹੁਣ ਤੂੰ ਆਪ ਹਿਸਾਬ ਲਾ ਲਾ ਵੀ ਆਹ ਤਿੰਨ, ਦੋ ਦੋ ਪੰਜ ਫੋਨ ਪਏ ਆ, ਇੱਕ ਉਹ ਲੱਗਿਆ ਪਿਆ, ਇੰਨੇ ਫੋਨ ਰੱਖ ਕੇ ਵੀ ਸੰਤੁਸ਼ਟੀ ਨਹੀਂ ਆਪਾਂ ਨੂੰ, ਐਂ ਦਿਮਾਗ ਤੇ ਸਟ੍ਰੈਸ ਰਹਿੰਦਾ ਹਨਾ। ਉਦੋਂ ਸਿਰਫ ਕੀ ਹੁੰਦਾ, ਇੱਕ ਹੀ ਟੀਵੀ ਘਰੇ, ਉਹਦੇ ਤੇ ਸਾਰਾ ਟੱਬਰ।
ਸਾਰਾ ਟੱਬਰ।
ਫਿਰ ਹੋਰ ਵੇਖ, ਉਹ ਤੇ ਲਿਸ਼ਕਾਰਾ ਚੱਲਣਾ, ਬੁੜੀਆਂ ਨੂੰ ਪਤਾ ਹੁੰਦਾ ਸੀ ਲਿਸ਼ਕਾਰਾ ਇੰਨੇ ਵਜੇ ਚੱਲ ਪੈਣਾ, 7, 7:15।
ਖਬਰਾਂ ਚੱਲਣੀਆਂ।
ਖਬਰਾਂ ਚੱਲਣੀਆਂ।
7:15।
ਤੇ ਟਾਈਮ ਨਿਬੇੜ ਕੇ, ਕੰਮ ਨਿਬੇੜ ਕੇ ਟਾਈਮ ਨਾਲ, ਤੇ ਉਦੋਂ ਆ ਕੇ ਬਈ ਚੁੱਲ੍ਹੇ ਤੇ ਟੀਵੀ ਮੂਹਰੇ ਬਹਿ ਜਾਣਾ ਵੇਖ।
ਉਦੋਂ ਵਿਹੜੇ ਖੁੱਲ੍ਹੇ ਹੁੰਦੇ ਸੀਗੇ ਬਾਹਰ, ਸਾਡੇ ਵੀ ਐਂ ਸੀਗਾ, ਵੱਡਾ ਬੈਂਚ ਸੀਗਾ, ਉਹਦੇ ਤੇ ਰੱਖ ਲੈਣਾ ਟੀਵੀ ਬਾਹਰ ਕੱਢ ਕੇ, ਉਦੋਂ ਬਾਅਦ ਸਾਰੇ ਬਸ
ਨਹੀਂ, ਉਹ ਸਮਾਂ ਤਾਂ ਯਾਰ।
ਹੁਣ ਤਾਂ ਜਿੰਨੇ ਘਰੇ ਕਮਰੇ ਆ, ਓਨੀਆਂ ਹੁਣ ਬਾਕੀ ਪਰਿਵਾਰ ਚ ਇਕੱਠੇ ਨਹੀਂ ਕੋਈ ਬਹਿੰਦਾ।
ਟੀਵੀ ਤਾਂ ਵੇਂਹਦੇ ਨਹੀਂ ਹੁਣ। ਫੋਨ ਲੈ ਚੱਕਿਆ।
ਚਾਰ ਜਣੇ ਇਕੱਠੇ ਬੈਠੇ ਅੱਡੋ ਅੱਡੀ ਫੋਨਾਂ ਤੇ ਉਲਝੇ ਰਹਿੰਦੇ।
ਬਾਕੀ ਜੇ ਕਿਸੇ ਨੇ ਹੁਣ ਰੋਟੀ ਪਾ ਲਈ, ਪਾ ਕੇ ਆ ਕੇ ਕਮਰੇ 'ਚ ਵੜ ਜਾਣਾ, ਫੋਨ ਦੇ ਨਾਲ ਰੋਟੀ ਖਾਣੀ ਆ।
ਹਾਂ, ਤੜਕੇ
ਤੜਕੇ ਨਿਕਲਣਾ, ਉਹ ਅੱਗੇ ਬਹਿ ਜਾਣਾ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਰਹਿਣਾ, ਰੋਟੀ ਖਾਂਦੇ ਮੈਨੂੰ ਲੱਗਦਾ 10 ਵੱਜ ਜਾਂਦੇ, ਗੱਲਾਂ ਮਾਰੀ ਜਾਣੀਆਂ।
ਕੋਈ ਫੇਰ ਉੱਠ ਕੇ ਸਲਾਹ ਨਹੀਂ ਕਰਦਾ ਹੁਣ ਕੋਈ।
ਰਾਤ ਨੂੰ ਮੈਂ ਨਾ ਮੰਮੀ ਨੂੰ ਜਗਾ ਕੇ ਨਾਲ ਉਹ ਭੂਤਾਂ ਵਾਲਾ ਨਾਟਕ ਚੱਲਦਾ ਹੁੰਦਾ ਸੀਗਾ, ਆਪ ਬੀਤੀ।
ਹਾਂ।
10:15। ਤੇ ਉਹ ਮੈਂ ਵੇਖਣਾ, ਨਾਲੇ ਤਾਂ ਮੰਮੀ ਨੂੰ ਸੌਣਾ, ਮੈਂ ਮੈਨੂੰ ਡਰ ਲੱਗਦਾ, ਨਾਲੇ ਵੇਖਣਾ ਵੀ ਜ਼ਰੂਰ। ਵੀ ਐਂ ਸ਼ੌਂਕ ਉਹ ਚੀਜ਼ਾਂ ਨੂੰ ਚਾਅ ਹੁੰਦਾ ਸੀ, ਹੁਣ ਚਾਅ ਹੈ ਨਹੀਂ ਯਾਰ ਉਹ ਚੀਜ਼ਾਂ ਦਾ। ਹੁਣ ਤਾਂ ਮੰਨ ਕੇ ਚੱਲ ਸਕੂਲ ਆ, ਕੋਟ ਆਪਾਂ ਜਾਂਦੇ ਰਹੇ ਆਂ, ਪੜ੍ਹਦੇ ਰਹੇ ਆਂ ਹਨਾ, ਜਦੋਂ ਉੱਥੇ ਜਾਣਾ ਘਰੋਂ ਮਿਲਣੇ 50 ਕੁ ਰੁਪਈਏ ਮਿਲ ਜਾਣੇ ਵੀ ਡੇਲੀ ਦਾ ਖਰਚਾ।
50 ਵੀ ਬਹੁਤ ਸੀ।
ਹਾਂ, ਵੈਸੇ ਉਹ ਵੀ
ਉਦੋਂ ਬਲਦ ਗੱਡੀਆਂ ਤੇ ਪੱਠੇ ਲਿਆਉਣੇ ਦੇਖ ਲਾ। ਤੇ ਸਾਡੇ 1 ਘੰਟਾ ਬਲਦ ਦਾ ਆਉਣ ਤੇ ਲੱਗਦਾ ਸੀਗਾ ਬਲਦ ਗੱਡੀ ਤੇ, 1 ਘੰਟਾ ਜਾਣ ਤੇ ਲੱਗਦਾ ਸੀ। ਤੇ ਹੁਣ ਆਹ ਮੋਟਰਸਾਈਕਲ ਵਾਲੀਆਂ ਰੇਹੜੀਆਂ, ਹੁਣ ਇਹ 10 ਮਿੰਟਾਂ 'ਚ ਆ ਜਾਂਦੇ, ਇਹ ਵੀ ਐਂ ਲੱਗਦਾ ਵੀ ਬਾਹਲੀ ਟਾਈਮ ਲਾ ਦਿੰਦੇ ਆ।
ਬਾਹਲਾ ਲੱਗਦਾ ਤਾਂ ਆਪਾਂ ਨੂੰ।
ਉਦੋਂ ਲੋਕ ਕਿੰਨੇ ਸੌਖੇ ਸੀਗੇ।
ਇੱਕ ਮੇਨ ਨਾ ਸਬਰ, ਸਬਰ ਹੈ ਨਹੀਂ ਹੁਣ।
ਸਬਰ ਹੈ ਨਹੀਂ।
ਉਦੋਂ ਸਬਰ ਸੀ ਬਈ, ਉਦੋਂ ਸਬਰ ਪੂਰਾ ਹੀ। ਹੁਣ ਤਾਂ ਤੂੰ ਮੈਂ ਦੱਸਦਾ ਵੀ ਜਦੋਂ ਬਾਹਲੀ ਵੜ ਕੇ ਜਾਣਾ ਯਾਰ, ਸਾਈਡ ਦੋ ਆਪਾਂ ਰੋਡ ਤੇ ਜਾਂਦੇ ਨਾ ਗੱਡੀ ਲੈ ਕੇ, ਜੇ ਤੂੰ ਮਾੜੀ ਕਿਤੇ ਗੱਡੀ ਨਹੀਂ ਨਾ ਵੱਟੀ ਅਗਲੇ ਨੇ, ਤੇ ਅਗਲਾ ਬਾਈ ਗੋਲੀ ਮਾਰਨ ਤੱਕ ਆਉਂਦਾ, ਉੱਤਰ ਕੇ ਲੜਨ ਤੱਕ, ਐਂ ਗਲ ਫੜਨ ਤੱਕ ਆਊਗਾ, ਪਾਸੇ ਨਹੀਂ ਕੀਤੀ, ਉਹ ਨਹੀਂ ਕੀਤੀ। ਸਬਰ ਹੈ ਨਹੀਂ ਬਈ।
ਆਪਣੇ ਵੇਲੇ ਵੀ ਨਾ ਆਪਾਂ ਦੇਖਦੇ ਆਂ ਜਿਵੇਂ ਆਹ ਜਿਹੜੇ ਆਪਣੇ ਮੰਨ ਲਾ ਵੀ 90 ਤੋਂ 2000 ਤੋਂ ਥੱਲੇ ਥੱਲੇ ਵਾਲੀ ਪੀੜ੍ਹੀ ਆ ਨਾ, 95, 96, 91, 92, ਉਦੋਂ ਵੀ ਭਰੱਪਾ ਸੀਗਾ ਸਾਡੇ। ਮੇਰੇ ਦੇਖਣ 'ਚ ਮੈਂ ਬਹੁਤ ਦੇਖਿਆ ਕਈ ਵਾਰੀ, ਜਿਵੇਂ ਕਿਸੇ ਦੇ ਬਿਮਾਰੀ ਆ ਜਾਣੀ ਹੈ ਨਾ, ਕੋਈ ਬਿਮਾਰ ਹੋ ਜਾਣਾ ਜਾਂ ਕੋਈ ਮੌਤ ਹੋ ਜਾਣੀ, ਉਦੋਂ ਨਰਮੇ ਹੁੰਦੇ ਸੀਗੇ। ਨਰਮੇ ਵੀ ਲੋਕਾਂ ਨੇ ਇਕੱਠੇ ਮੰਗ ਪਾ ਦੇਣੀ, ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਸਾਰਾ ਪਰਿਵਾਰ ਇਕੱਠੇ ਹੋ ਗਏ ਆਸੇ ਪਾਸੇ ਆਪਣੇ ਸਗੇ, ਉਹ ਗੁੱਡ ਕੇ ਜਾਂਦੇ ਸੀ। ਤੇ ਹੁਣ ਤਾਂ ਜੇ ਕਿਸੇ ਦੇ ਘਾਹ ਜ਼ਿਆਦੇ ਹੋ ਜਾ, ਅਗਲਾ ਡੌਂਡੀ ਪਿੱਟ ਦਿੰਦਾ ਵੀ ਯਾਰ ਉਹਦੇ।
ਨਾਲੇ ਦੂਜੀ ਐਂ ਗੱਲ, ਅਗਲਾ ਕਹਿੰਦਾ ਯਾਰ ਮਰ ਜੇ ਤਾਂ ਚੰਗਾ, ਇਹ ਡਾਊਨ ਹੋ ਜੇ। ਹੁਣ ਤਾਂ ਆਹ ਚੀਜ਼ਾਂ ਹੋ ਗਈਆਂ।
ਉਦੋਂ ਬਾਂਹ ਫੜਦੇ ਸੀ।
ਉਦੋਂ ਬਾਂਹ ਫੜਦੇ ਸੀ, ਉਦੋਂ ਹੈ ਤਾਂ ਸੀਗੀ ਯਾਰ। ਹੁਣ ਡੇਗਣ 'ਚ ਹੀ ਹੋਏ ਪਏ ਆ ਵੀ ਇਹ ਕਿਤੇ ਤਰੱਕੀ ਕਰ ਹੀ ਨਾ ਜਾਵੇ ਯਾਰ ਬੰਦਾ। ਹੁਣ ਆਹ ਚੀਜ਼ ਹੋ ਗਈਆਂ ਬਹੁਤ ਯਾਰ, ਉਹ ਗੱਲਾਂ ਸੀ। ਹੁਣ ਤਾਂ ਮੈਨੂੰ ਲੱਗਦਾ ਵੀ ਆਹ ਲਾਈਟ ਬਿਨਾਂ 1 ਮਿੰਟ ਨਹੀਂ ਸਾਰਦੇ। ਉਦੋਂ ਕੱਟ ਕਿੱਡੇ ਕਿੱਡੇ ਹੁੰਦੇ ਸੀ।
ਕੱਟ ਕਿੱਡੇ ਕਿੱਡੇ, ਪੱਖੀਆਂ ਝੱਲੀ ਜਾਂਦੇ ਸੀ।
ਹਾਂ, ਐਡੇ ਐਡੇ ਤਕੜੇ ਕੱਟ ਹੁੰਦੇ ਸੀ। ਏਸੀ ਕਿਸੇ ਦੇ ਘਰੇ ਨਹੀਂ ਹੁੰਦਾ ਸੀ, ਕੱਚੇ ਕੋਠੇ ਜਾਂ ਕਿਤੇ ਛੱਪਰ ਜਿਹੇ ਬਣਾਏ ਹੋਏ।
ਉਦੋਂ ਆਪਣੇ ਉਹੇ ਜਿਹਾ ਮਾਹੌਲ ਸੀਗਾ, ਤਾਂ ਹੀ ਆਪਾਂ ਆਪਣੀ ਜਿਹੜੀ ਉਮਰ ਦੇ ਵਾਲੇ ਆਪਾਂ ਖੇਤੀ ਨਾਲ ਜੁੜੇ ਬੈਠੇ ਆਂ।
ਜੁੜੇ ਬੈਠੇ।
ਹੁਣ ਵਾਲੇ ਜਵਾਕਾਂ ਨੂੰ ਤਾਂ ਹੀ ਨਹੀਂ ਪਤਾ ਵੀ ਕਦੋਂ ਪਾਣੀ ਦੀ ਵਾਰੀ ਆ, ਕਿੱਥੇ ਸਾਡਾ ਖੇਤ ਆ, ਖੇਵਟ ਨੰਬਰ ਨਹੀਂ ਪਤਾ।
ਨਹੀਂ, ਨਹੀਂ ਪਤਾ, ਨਾ ਕਿਸੇ ਨੂੰ ਖਤੌਨੀ ਪਤਾ, ਨਾ ਖਸਰਾ ਪਤਾ, ਕਿਸੇ ਨੂੰ ਨਹੀਂ ਪਤਾ।
ਕੋਈ ਵਾਹੀ ਨਹੀਂ ਪਤਾ ਵੀ ਸਾਡੀ ਇੱਧਰ ਨੂੰ ਕਿੰਨੀ ਵਾਹੀ ਆ, ਕਿਉਂਕਿ ਬਈ
ਹੁਣ ਯਾਰ ਬਾਹਲੀ ਵੜ ਕੇ ਜਾਣਾ, ਕਿਸੇ ਨੂੰ ਐਂ ਨਹੀਂ ਪਤਾ, ਜਵਾਕ ਨੂੰ ਪੁੱਛ ਲਈਂ ਵੀ ਕਿੱਲਾ ਕਿੰਨੇ ਕਰਮਾਂ ਦਾ ਹੁੰਦਾ।
ਹਾਂ।
ਕਿਸੇ ਨੂੰ ਨਹੀਂ ਪਤਾ।
ਕਿਸੇ ਨੂੰ ਨਹੀਂ ਪਤਾ। ਵੀ ਵਾਰੀ ਨਹੀਂ ਪਤਾ ਆਪਦੀ ਕਦੋਂ ਆ, ਟਰੈਕਟਰ ਨਹੀਂ ਪਤਾ ਵੀ ਕਿਹੜੇ ਗੇਅਰ 'ਚ ਤਵੀਆਂ
ਯਾਰ, ਨਾ ਐਂ ਪਤਾ ਇੱਕ ਕਨਾਲ 'ਚ ਕਿੰਨੇ ਆ, ਨਾ ਕਿੱਲੇ 'ਚ ਪਤਾ ਕਿੰਨੀਆਂ ਕਨਾਲਾਂ ਹੈਗੀਆਂ, ਕਿਸੇ ਨੂੰ ਨਹੀਂ ਪਤਾ ਇਹ।
ਅਸਲ ਆਪਾਂ ਨੇ ਬਸ ਉਹੀ ਵੀ ਬਜ਼ੁਰਗਾਂ ਦਾ ਮੋਹ ਪ੍ਰੇਮ ਸੀਗਾ ਖੇਤੀ ਦੇ ਨਾਲ। ਚੱਲ
ਹੁਣ ਕਈ ਮੈਂ ਉੱਥੇ ਗਿਆ ਸਾਡੇ ਰਿਸ਼ਤੇਦਾਰੀ 'ਚ ਹੋਰ ਆ, ਉਹ ਛੋਟਾ ਜਵਾਕ ਹੈ 10-12 ਸਾਲਾਂ ਦਾ, ਉਹਨੂੰ ਮੈਂ ਪੁੱਛਿਆ ਐਂ ਕਰਕੇ, ਉਹ ਕਹਿੰਦਾ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਵੀ ਬਾਈ ਬਾਪੂ ਨੂੰ ਹੀ ਪਤਾ ਹੁੰਦਾ ਸਾਰਾ, ਅਸੀਂ ਤਾਂ ਇਹ ਚੀਜ਼ 'ਚ ਬਾਹਰ ਆਂਦਾ ਵੀ ਪੈਲੀ ਠੇਕੇ ਤੇ ਦੇਣੀ ਆ ਜਾਂ ਕਿਵੇਂ ਕਰਨੀ ਆ, ਵੀ ਅਸੀਂ ਤਾਂ ਇਹ ਚੀਜ਼ ਦੀ ਟੈਨਸ਼ਨ ਹੀ ਨਹੀਂ ਲੈਣੀ ਆਂਦਾ।
ਆਪਾਂ ਘਾਟੇ ਬੰਦ ਦਿਖਾਤਾ ਨਾ, ਜਿਹੜੀ ਨਵੀਂ ਜਨਰੇਸ਼ਨ ਆ, ਉਹਨੂੰ ਖੇਤੀ ਤੋਂ ਆਪਣੇ ਮਾਂ-ਬਾਪ ਦਾ ਵੀ ਕਸੂਰ ਆ।
ਦੂਰ।
ਬਹੁਤ। ਵੀ ਆਪਾਂ ਐਂ ਦਿਖਾਤਾ ਵੀ ਇਹ 'ਚ
ਕੱਲਾ ਯਾਰ, ਚਲੋ ਠੀਕ ਆ, ਪੜ੍ਹਾਈ ਵੀ ਜ਼ਰੂਰ ਆ, ਪਰ ਆਪਾਂ ਐਂ ਕਹੀ ਕਿ ਪੜ੍ਹ ਲਓ, ਪੜ੍ਹ ਲਓ, ਇਹ 'ਚ ਕੁਛ ਨਹੀਂ ਬਣਦਾ, ਐਂ ਕਰੇ। ਹੁਣ ਵੀ ਆਪਣੇ ਇਹੀ ਆ ਵੀ ਬਾਹਰ ਜਾ ਵੜੋ, ਬਾਹਰ ਜਾ ਵੜੋ, ਇੱਥੇ ਕੁਛ ਨਹੀਂ ਬਣਦਾ। ਆਹ ਚੀਜ਼ ਬਾਤ।
ਹੁਣ ਤੂੰ ਐਂ ਦੇਖ ਲੈ ਵੀ ਜਿਹੜਾ 5-4 ਕਿੱਲਿਆਂ ਵਾਲਾ ਜ਼ਿਮੀਂਦਾਰ ਆ ਨਾ, ਖੇਤੀ ਕਰਕੇ ਉਹਦਾ ਜਿਹੜਾ ਜਵਾਕ ਆ ਵਧੀਆ ਰੋਟੀ ਖਾ ਸਕਦਾ।
ਕਰਦਾ ਕਰਦਾ ਵਧੀਆ।
ਉਹ 5-4 ਹਜ਼ਾਰ ਤੇ ਪ੍ਰਾਈਵੇਟ ਨੌਕਰੀ ਤਾਂ ਕਰੀ ਜਾਂਦਾ ਤੇ ਆਪਦੀ ਖੇਤੀ ਨਹੀਂ ਕਰਦਾ।
ਬਾਈ ਯਾਰ ਮੈਂ ਦੱਸਦਾ, ਸ਼ਹਿਰ ਕਿਤੇ ਵੀ ਲੱਗੇਗਾ ਤੂੰ, ਕਿਤੇ ਵੀ ਕੰਮ ਤੇ ਲੱਗੇਗਾ, ਤੈਨੂੰ 12,000 ਤੋਂ ਲੈ ਕੇ ਵੱਧ ਤੋਂ ਵੱਧ 14 ਮਿਲ ਜੂ।
14 ਮਿਲ ਜਾਊ।
4000 ਦਾ ਤੂੰ ਤੇਲ ਫੂਕੇਗਾ।
ਤੇਲ ਫੂਕੇਗਾ।
ਤੇਰੇ ਕੋਲੇ ਬਚ ਬਚਾ ਕੇ ਉਹੀ 8-9 ਰਹਿ ਗਿਆ, ਤੇ 8-9 ਦਾ ਯਾਰ ਤੂੰ ਘਰੇ ਇੱਕ ਮੱਝ ਰੱਖ ਲੈ, ਤੇਰੇ ਵਾਲੀ ਗੱਲ।
8-9 ਚੋਂ ਵੀ ਨਹੀਂ ਬਚਦਾ, ਫਿਰ ਚਾਰ ਪੰਜ ਬੰਦਾ ਪੈਂਟਾਂ ਸ਼ਰਟਾਂ ਵੀ ਲੈਂਦਾ। ਹੁਣ ਐਂ ਤਾਂ ਨਹੀਂ ਵੀ ਇੱਕ ਹੀ ਪਾ ਕੇ ਤੁਰਿਆ ਫਿਰੂਗਾ।
ਹਾਂ, ਉਹ ਹੀ ਲੈਂਦਾ। ਤੇ ਫੇਰ ਬਾਈ ਸਾਰੀ ਦਿਹਾੜੀ ਅਗਲੇ ਦੇ ਥੱਲੇ ਕੰਮ ਕਰਨਾ, ਅਗਲੇ ਨੇ ਬਈ ਰੋਅਬ ਵੀ ਮਾਰਨਾ, ਝੱਲਣਾ ਵੀ ਪੈਣਾ, ਠੀਕ ਆ, ਕਰਕੇ ਆਦਾ ਜਾਣਾ।
ਥੱਲੇ ਲਾ ਕੇ, ਹਾਂ, ਉਹਨਾਂ ਦਾ ਟਾਰਗੇਟ ਦੇ ਦੇਣਾ ਵੀ ਇੰਨਾ ਕੰਮ ਕਰਕੇ ਜਾਣਾ ਸ਼ਾਮ ਨੂੰ।
ਇਹ ਵੀ ਪਤਾ 9 ਵੱਜ ਜਾਂਦੇ, 8, ਆਪਣੇ ਹੁਣ ਹਾਲਾਤ ਮਾੜੇ, 8-9 ਵਜੇ ਆਉਂਦੇ ਰਾਤ ਨੂੰ, ਇੱਥੇ ਮਾਰ ਕੇ ਲਫੜਾ ਫੋਨ ਖੋਹ ਲੈਂਦੇ ਆ, ਸਾਰਾ ਕੁਝ ਖੋਹ ਲੈ ਜਾਂਦੇ ਆ।
ਹਾਂ, ਤੇ ਆਹ ਖੇਤੀ ਦਾ ਆਪਦਾ ਬੰਦਾ ਜੇ ਨਹੀਂ ਜੀ ਕਰਦਾ ਨਾ ਕਰੂ ਬੰਦਾ।
ਬਾਈ ਠੀਕ ਆ ਯਾਰ, ਨਹੀਂ ਤਾਂ ਪਸ਼ੂ ਇੱਕ ਰੱਖ ਲਓ ਘਰੇ, ਉਹ ਵੀ ਮੱਝ ਬਈ ਆਪਦਾ ਹੱਕ ਰੱਖਦੀ ਨਹੀਂ, ਮੱਝ ਦੇ ਕੇ ਜਾਂਦੀ ਆ।
ਰੱਖਦੇ ਨੇ।
ਤੇ ਬਹੁਤ ਚੀਜ਼ਾਂ ਸਾਰਾ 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 ਬਾਬੇ ਬਹੁਤ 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 ਜ਼ਿਆਦਾ ਹੋ ਗਿਆ।
ਸਾਰਾ ਕੁਛ ਹੀ ਬਣਾਵਟੀ ਹੋ ਗਿਆ ਦੁੱਧ ਬਾਅਦ ਜੇ ਦੇਖ ਲਈਏ ਆਪਾਂ ਰੇਹ ਸਪਰੇਆਂ ਵਾਲਾ ਚੱਲੀ ਜਾਂਦਾ ਹਨਾ।
ਆਪਾਂ ਤਾਂ ਮੈਂ ਉਹੀ ਗੱਲ ਕਰਦਾ ਵੀ ਆਪਾਂ ਹਜੇ ਅੱਜ ਆਪਣੀਆਂ ਮਾਵਾਂ ਆਪਣੇ, ਠੀਕ ਆ, ਆਪਣੀ ਪੀੜ੍ਹੀ ਆ ਜਿਹੜੀ, ਸਿਰਫ ਇਹ ਪੀੜ੍ਹੀ ਨੇ ਵੇਖਣਾ ਵੀ ਆਹ ਫੋਨ ਛੋਟਿਆਂ ਤੋਂ ਲੈ ਕੇ ਕਿਵੇਂ ਆਏ, ਟੱਚ ਤੱਕ ਕਿਵੇਂ ਪਹੁੰਚੇ, ਠੀਕ ਆ।
ਹੂੰ ਹੂੰ
ਤੇ ਆਪਣੇ ਮਾਂ-ਬਾਪ ਨੂੰ ਫੋਨ ਨਹੀਂ ਚਲਾਉਣੇ ਆਉਂਦੇ, ਟੱਚ ਫੋਨ ਨਹੀਂ ਆਉਂਦੇ, ਬਟਨ ਵਾਲੇ ਮਸਾਂ ਸਿਖਾਏ ਆਪਾਂ।
ਹੁਣ ਜਿਹੜੇ ਨਹੀਂ ਚਲਾਉਣੇ ਆਉਂਦੇ। ਹੂੰ
ਤੇ ਹੁਣ ਵਾਲੇ ਤਾਂ ਤੈਨੂੰ ਪਤਾ ਵੀ ਆਪਾਂ ਹੀ ਆ, ਇਹ ਤੋਂ ਬਾਅਦ ਸਟਾਰਟਿੰਗ ਹੀ ਹੁੰਦੀ ਆ, ਠੀਕ ਆ।
ਹੁਣ ਤਾਂ 15 ਤੋਂ ਉਹਨਾਂ ਦੀ ਸਟਾਰਟਿੰਗ ਹੀ ਹੁੰਦੀ ਹੈ, 15 ਪ੍ਰੋ ਤੋਂ।
ਹੁਣ ਨਵੇਂ ਬੱਚੇ ਜਿਹੜੇ ਜੰਮੇ ਤੇ ਟੈਬਲੇਟ ਆ, ਇੱਕ ਬਾਈ ਮੈਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ।
ਹੂੰ ਇੱਕ ਸਕੂਲਾਂ 'ਚ ਜਿਹੜਾ ਕੰਮ ਚਲਾਤਾ ਉਹ।
ਹਾਂ, ਇੱਕ ਹੋਰ ਮੈਂ ਗੱਲ ਕਰਦਾ, ਹੁਣ ਤਾਂ ਸਕੂਲਾਂ 'ਚ ਬਈ ਕਿਤਾਬਾਂ ਵੀ ਨਿਬੇੜੀ ਜਾਂਦੇ, LCDਆਂ ਤੇ ਹੀ ਆ ਸਾਰਾ ਕੰਮ, ਤੇ ਆਨਲਾਈਨ ਲੈਪਟਾਪ ਜਿਵੇਂ ਬਾਹਰ ਅਸਾਈਨਮੈਂਟਾਂ ਚੱਲਦੀਆਂ, ਉਹੀ ਕੰਮ ਆਪਣੇ ਸ਼ੁਰੂ ਹੋ ਗਿਆ।
ਹੂੰ ਹਾਂ, ਸਾਰਾ ਹੂੰ
ਦੂਜੀ ਗੱਲ ਆਪਾਂ ਕੋਸ਼ਿਸ਼ ਕਰਦੇ ਹਾਂ ਬਈ, ਆਪਾਂ ਪਹਿਲਾਂ ਵੀਡੀਓ 'ਚ ਕਹਿੰਦੇ ਹੁੰਦੇ ਆ ਵੀ ਹੁਣ ਕਈ ਕਹਿਣਗੇ ਵੀ ਵਿਦਵਾਨ ਬਣੇ ਬੈਠੇ ਨਾ, ਪਰ ਬਾਈ ਜੇ ਕੋਈ ਗੱਲਾਂ ਜਿੰਨੀਆਂ ਕੁ ਹੈਗੀਆਂ ਉਹ ਦੱਸ ਦਿਆ ਕਰੋ, ਚੰਗੀਆਂ ਦੱਸ ਦਿਆ ਕਰੋ, ਭਾਵੇਂ ਵਿਦਵਾਨ ਹੀ ਕਹਿ ਦਿਓ।
ਹਾਂ, ਵਿਦਵਾਨ।
ਤੇ ਪਰ ਕੋਸ਼ਿਸ਼ ਕਰਿਆ ਕਰੋ ਆਪਦੇ ਬੱਚਿਆਂ ਨੂੰ ਇੱਕ ਘੰਟਾ ਗਰਾਊਂਡ ਦੇ ਵਿੱਚ 5 ਵਜੇ ਨਾਲ ਜਾ ਵੜਿਆ ਕਰੋ, ਕੁਛ ਨਹੀਂ ਹੁੰਦਾ, ਹਰੇਕ ਦੇ ਪਿੰਡ 'ਚ ਗਰਾਊਂਡ ਵਿਹਲੇ ਪਏ ਆ, ਉੱਥੇ ਬਾਈ ਖੜਾ ਲਓ ਤੇ ਫੋਨਾਂ 'ਚੋਂ ਬਾਹਰ ਕੱਢ ਦਿਓ।
ਹੂੰ ਬਿਲਕੁਲ ਗਰਾਊਂਡ ਬਣਿਆ ਵਾ।
ਇੱਕ ਨਵੇਂ
ਵਿਕਾਸ ਹੀ ਹੈ ਨਹੀਂ ਜਵਾਕਾਂ ਦਾ ਅੱਜ ਕੱਲ੍ਹ ਦਾ। ਤੂੰ ਐਂ ਦੇਖ ਲੈ ਵੀ ਮੁੰਡੇ ਕੁੜੀ ਦਾ 5 ਫੁੱਟ ਤੋਂ ਕੱਦ ਵੱਧ ਨਹੀਂ ਕਿਸੇ ਦਾ, ਵੱਧ ਨਹੀਂ।
ਪੂਰਾ ਹੈ ਨਹੀਂ, ਮੈਂ ਤੂੰ ਦਿਖਾ ਦੇ ਕੋਈ ਹੈ ਨਹੀਂਗਾ।
ਹਾਂ, ਤੇ 40 ਕਿੱਲੋ ਤੋਂ ਭਾਰ ਨਹੀਂ ਵੱਧਦਾ ਕਿਸੇ ਦਾ ਵੀ।
ਇੱਕ ਨਾ ਨਾ ਜਮੇ ਹੀ ਦੁੱਧ ਤਾਂ ਪੀਣਾ ਨਹੀਂ ਬਾਈ ਯਾਰ, ਦੁੱਧ ਨੂੰ ਕਹਿ ਕੇ ਵੇਲੇ ਨਵੇਂ ਜਵਾਕ ਪੀਂਦੇ ਨਹੀਂਗੇ ਨਿਊਡਲ, ਹਾਂ ਬਰਗਰ, ਤੇ ਇਹ ਚੀਜ਼ਾਂ ਬਾਈ ਨੁਕਸਾਨਦਾਇਕ ਆ।
ਹਾਂ, ਨਿਊਡਲ ਖਾਣੇ ਆ ਉਹਨਾਂ ਨੇ, ਬਰਗਰ, ਪੀਜ਼ਾ, ਬਸ ਆਹ ਖਾਣਾ।
ਹਾਰਮੋਨ ਜਿਹੜੇ ਵਿਗੜੀ ਜਾਂਦੇ ਜਿਹੜੇ ਉਹ ਆ ਬਾਈ, ਹੁਣ ਆਪਾਂ ਮੈਂ ਕਹਿਣਾ ਨਹੀਂ ਚਾਹੁੰਦਾ, ਗੇ ਟਾਈਪ ਹੁਣ ਬਣੀ ਜਾਂਦੇ ਨਾ ਬੰਦੇ, ਜੇ ਇੰਨਾ ਇੰਨਾ ਇਹ ਬਹੁਤ ਜ਼ਿਆਦਾ ਨਾ ਇਹ ਵੱਧ ਗਈਆਂ ਇਹ ਚੀਜ਼, ਕਿਉਂਕਿ ਆ 2000 ਰਿਕੁਐਸਟ ਆਈ ਪਈ ਹੋਊਗੀ ਜੋਤ ਨੂੰ ਪੁੱਛ ਲੈ ਆਪਣੇ ਫੋਨਾਂ ਦਾ, ਐਡਾ ਇਹ ਕੁਛ ਹੋ ਗਿਆ, ਕਿਉਂ ਹੋ ਗਿਆ ਬਾਈ?
ਹੂੰ ਹਾਂ। ਹੂੰ ਹੂੰ
ਖਾਣ ਪਾਣ ਨਾਲ।
ਖਾਣ।
ਠੀਕ ਵੀ ਇਹ ਤਾਏ ਦਾ ਮੁੰਡਾ ਕਹਿੰਦਾ ਹੁੰਦਾ ਸੀ ਬਾਈ ਗੁਰਪ੍ਰੀਤ, ਉਹ ਕਹਿੰਦਾ ਮੇਰੀ ਵੀ ਰੀਝ ਆ ਜਵਾਕਾਂ ਨੂੰ ਨਾ ਕਾੜਨੀ ਵਾਲਾ ਦੁੱਧ ਪਿਆਉਣਾ ਹੁੰਦਾ ਜ਼ਿੰਦਗੀ 'ਚ ਕਿਤੇ, ਰੀਝ ਆ ਮੇਰੀ, ਆਂਦਾ ਰੀਝਾਂ ਰਹਿ ਗਈਆਂ ਬਾਈ ਇਹ।
ਹੂੰ ਰੀਝਾਂ ਰਹਿ ਗਈਆਂ।
ਤੇ ਅੱਗੇ ਆਪਾਂ ਕਾੜਨੀ ਕਿੰਨਾ ਦੁੱਧ ਕੜੀ ਜਾਣਾ, ਕੜੀ ਸਾਰੀ ਦਿਹਾੜੀ ਕੜੀ ਜਾਣਾ, ਆਪਣੀਆਂ ਦਾਦੀਆਂ ਨੇ ਕਿੰਨਾ ਕੁ ਪੀ ਜਾਣਾ ਹੈ।
ਤੇ ਕਾੜਨੀ ਵਾਲਾ ਆਪਾਂ ਕਿੰਨਾ ਪੀਤਾ ਦੁੱਧ। ਹੂੰ
ਹੁਣ ਤਾਂ ਹੈ ਹੀ ਨਹੀਂ ਇਹ ਚੀਜ਼, ਪਚਦਾ ਹੀ ਨਹੀਂ ਪਹਿਲੀ ਵਾਲਾ ਘਿਓ ਨਹੀਂ ਪਚਦਾ, ਅੱਗੇ ਕੌਲਾ ਕੌਲਾ ਘਿਓ ਪੀ ਜਾਂਦੇ ਸੀ ਸਾਰੇ, ਠੀਕ ਆ।
ਹੁਣ ਤਾਂ ਪਚਦਾ ਹੀ ਨਹੀਂ, ਜੇ ਪੀ ਵੀ ਲਊ ਕੋਈ ਪਚਦਾ ਨਹੀਂ। ਹੂੰ
ਦੂਜੀ ਬਾਈ ਕਿਤਾਬਾਂ ਪੜ੍ਹਾ ਲਓ, ਉਹ ਚੰਗੀਆਂ ਇਦੂੰ। ਤੇ ਬਾਈ ਹੁਣ ਪਤਾ ਹੱਥ ਛੱਡ ਦੋ, ਛੋਟੇ ਜਵਾਕ ਨੂੰ ਪਤਾ ਕੀ ਕਰਦੇ, ਰੋਟੀ ਨਹੀਂ ਖਾਂਦਾ, ਆ ਲੈ ਪੁੱਤ ਕਾਰਟੂਨ ਦੇਖ ਲਾ।
ਆ ਫੋਨ ਤੋਂ ਛੱਡ। ਹਾਂ, ਜੇ ਕੋਈ ਘਰੇ ਮੰਨ ਲਾ ਵੀ ਇਕੱਲੇ, ਜਿਵੇਂ ਆਮ ਤੌਰ ਤੇ ਆਪਾਂ ਦੇਖਦੇ ਹਾਂ ਛੋਟੇ ਪਰਿਵਾਰ ਆ, ਘਰੇ ਬੰਦਾ ਹੀ ਨਹੀਂ, ਇਕੱਲੀ ਬੁੜੀ ਆ, ਉਹ ਕਹਿੰਦੇ ਆ ਟਿਕਣ ਨਹੀਂ ਦਿੰਦਾ, ਉਹਨੂੰ ਫੋਨ ਲਾ ਕੇ ਫੜਾ ਦਿੰਦੇ ਆ ਤੇ ਉਹ ਉਹਨੂੰ ਆਦਤ ਪੈ ਜਾਂਦੀ ਆ, ਮੁੜ ਕੇ ਛੱਡਦਾ ਨਹੀਂ ਉਹ।
ਹਾਂ, ਬੁੜੀ ਆ, ਜਵਾਕ ਨੂੰ ਫੋਨ ਫੜਾ ਦਿਓ। ਨਹੀਂ ਨਹੀਂ, ਇਹ ਚੀਜ਼ਾਂ ਛੱਡਦਾ ਹੀ ਨਹੀਂ, ਫਿਰ ਉਹਨੂੰ ਝਿੜਕਦੇ ਆ, ਫਿਰ ਕੀ ਹੁੰਦਾ, ਫਿਰ ਕਹਿਣੇ ਹੌਟਸਪੌਟ ਕਰਕੇ ਦੇ ਬਾਈ, ਫਿਰ ਆਪਦੇ ਕੋਲੇ ਡਾਟਾ 1 GB ਦਾ, ਫਿਰ ਕੁੱਟਦੇ ਆ ਉਹਨੂੰ।
ਹਾਂ, ਫਿਰ ਉਹ ਖਹਿੜਾ
ਪਹਿਲਾਂ ਗਝਾ ਦਿੰਦੇ ਆ, ਫਿਰ ਆਪਾਂ ਕੁੱਟਦੇ ਆ। ਇਹ ਚੀਜ਼ਾਂ ਤੋਂ ਬਾਈ ਨਾ ਕੋਸ਼ਿਸ਼ ਕਰੋ, ਜਵਾਕਾਂ ਨੂੰ ਕਿਤਾਬਾਂ ਕੰਨੀ ਲਾਓ, ਗਰਾਊਂਡ ਕੰਨੀ ਲਿਆਓ, ਘਰੇ ਫੁਲਵਾੜੀ ਬਣਾ ਦਿਓ, ਜਿਵੇਂ ਆਹ ਹੁਣ ਬਣਿਆ ਖੇਤ, ਇੰਨੀ ਕੁ ਜਗ੍ਹਾ ਬਣਾ ਲਓ, ਉਹਨਾਂ ਨੂੰ ਬੂਟਿਆਂ ਦਾ ਸ਼ੌਂਕ ਪਾ ਲਓ, ਹਨਾ। ਬੱਚਿਆਂ ਨੂੰ ਯਾਰ ਬਿਜੀ ਖੇਤ ਲੈ ਆਓ,
ਗਰਾਊਂਡ 'ਚ ਲੈ ਜਾਓ, ਕਿਤੇ ਵੀ ਲੈ ਜਾਓ, ਬੰਦੇ ਦਾ ਜਵਾਕ ਦਾ ਜਿਹੜੇ ਪਾਸੇ ਧਿਆਨ ਲਾਤਾ, ਪਾਸੇ ਹੋ ਜਾਂਦਾ।
ਇਹ ਚੀਜ਼ਾਂ ਦਾ ਬਹੁਤ ਕਰਿਆ ਕਰੋ। ਤੇ ਠੀਕ ਆ ਦੋਸਤੋ, ਬਾਕੀ ਹੋਰ ਵੀ ਗੱਲਾਂ, ਬਹੁਤ ਗੱਲਾਂ ਪਈਆਂ, ਕਰਾਂਗੇ ਕਿਸੇ ਟਾਈਮ ਹਨਾ, ਜਿੰਨਾ ਕੁ ਸਮਾਂ ਲੱਗੇਗਾ। ਹੁਣ ਆਪਾਂ 91, 92 ਉਹ ਸਮੇਂ ਵਾਲਾ ਸੀ ਆਪਦੀ।
ਇਹ ਗੱਲਾਂ ਵੀ ਬਾਕੀ ਚੰਗੀਆਂ ਬਾਈ, ਜਿਹੜੀ ਆਪਣੀ ਪੀੜ੍ਹੀ ਆ ਨਾ, ਮਤਲਬ 91 ਤੋਂ ਲੈ ਕੇ
ਹਾਂ, 90 ਤੋਂ ਲੈ ਕੇ 2000 ਤਾਈਂ ਨਾ, ਇਹ 98, 97 ਸਾਰਿਆਂ ਨੂੰ ਪਤਾ ਹੈ, ਇਹ ਚੀਜ਼ਾਂ ਵੇਖੀਆਂ ਉਹਨਾਂ ਨੇ ਤੇ ਹੈਗੀਆਂ ਵੀ ਆ।
ਕਹਿਣਗੇ ਵੀ ਐਵੇਂ ਭਕਾਈ
ਐਵੇਂ ਭਕਾਈ ਮਾਰੀ ਜਾਂਦੇ ਆ। ਹੁਣ ਰੋਡੇ ਫਿਲਮ ਬਣੀ ਸੀ, ਰੋਡੇ ਫਿਲਮ 'ਚ ਲੜਾਈ ਝਗੜੇ, ਉਹ ਸਾਰੀ ਚੀਜ਼ ਵਿਖਾਈ ਗਈ ਆ ਉਹ ਜ਼ਮਾਨੇ ਦੀ, ਠੀਕ ਆ। ਉਦੋਂ ਬਾਈ ਹੁੰਦਾ ਸੀ, ਚਲੋ ਇਹ ਚੀਜ਼ਾਂ ਹੁੰਦੀਆਂ ਸੀ, ਪਰ ਜੇ ਚੰਗੀ ਚੀਜ਼ ਆ, ਕਿਵੇਂ ਉਹ ਚੀਜ਼ਾਂ 'ਚੋਂ ਸਟਰਗਲ ਕੀਤਾ ਸਾਡੇ ਮਾਂ ਬਾਪ ਨੇ, ਅਸੀਂ 50-50, 20-20 ਰੁਪਈਏ ਲੈ ਕੇ ਅਸੀਂ ਸਾਰਿਆ ਵਾ। ਤੇ ਹੁਣ ਵਾਲੇ ਜਵਾਕ ਤਾਂ ਮੈਨੂੰ ਲੱਗਦਾ ਵੀ 5000 ਦੇ ਦੇਗੇ ਤਾਂ ਵੀ ਕਹਿਣਗੇ ਥੋੜ੍ਹਾ, ਠੀਕ ਆ। ਗੱਡੀ ਚਾਹੀਦੀ ਆ, ਬੁਲਟ ਚਾਹੀਦਾ। ਬਾਈ ਜੀ, ਇਹ ਚੀਜ਼ਾਂ ਤਾਂ ਸਾਡੇ ਸੁਪਨੇ ਹੁੰਦੇ ਸੀ।
ਆਪਣੇ ਤਾਂ ਸੁਪਨੇ।
ਸਾਡੇ ਸੁਪਨੇ ਹੁੰਦੇ ਸੀ ਜੀ, ਅੱਜ ਸਾਡੇ ਕੋਲੇ ਗੱਡੀਆਂ ਆਈਆਂ ਨਾ।
ਸਮਾਂ ਜਵਾਕ ਨੂੰ ਕਹੋ ਵੀ ਤੁਸੀਂ ਆਪਦਾ ਕੰਮ ਕਰ, ਮਿਹਨਤ
ਮਿਹਨਤ ਕਰ, ਲੈ ਲਾ, ਲੈ ਲਾ। ਇਹ ਚੀਜ਼ਾਂ ਬਈ ਵਾਕਈ ਸੱਚਾਈ ਆ। ਸਮਾਂ ਕੱਟਿਆ, ਤੰਗੀਆਂ 'ਚ ਕੱਟਿਆ। ਜੇ ਸਾਡੇ ਕੋਲੇ ਬੂਟ ਸਕੂਲ ਵਾਲੇ ਆਏ ਨਾ, ਕਈ ਕਹਿ ਦਿੰਦੇ ਹੁੰਦੇ ਆ।
ਦਾ ਸਕੂਲ ਟਾਈਮ ਚੱਲਦੇ ਹੁੰਦੇ ਸੀ।
ਹਾਂ, ਅਗਲਾ ਕਹਿੰਦਾ ਨਾ, ਬੂਟ ਜਿਹੜੇ ਸਕੂਲ ਵਾਲਿਆਂ ਨੇ ਵਿਆਹ ਕਿਵੇਂ ਵੇਖ ਲਿਆ, ਮਾਰੀ ਜਾਂਦੇ ਆ। ਮਾਰੀ ਨਹੀਂ ਜਾਂਦੇ, ਸੱਚੀ ਵੇਖੇ ਵੇ ਆ ਬਾਈ। ਉਵੇਂ ਹੀ ਵਰਦੀ, ਉਹੀ ਸ਼ਰਟ। ਘਰਦਿਆਂ ਨੇ ਕਹਿਣਾ, "ਆ ਯਾਰ, ਹੁਣ ਤਿਆਰ ਹੋ, ਟਾਈਮ ਲੇਟ ਹੋਈ ਜਾਂਦਾ, ਤੂੰ ਆ ਜਾ।" ਛੁੱਟੀ ਦਵਾ ਕੇ, ਹਾਜ਼ਰੀ ਲਵਾ ਕੇ ਤੇ ਉਵੇਂ ਹੀ ਲੈ ਜਾਣਾ ਸਕੂਲ ਵਾਲੀ ਵਰਦੀ 'ਚ। ਇਹ ਗੱਲਾਂ ਸੱਚੀਆਂ ਬਾਈ, ਇਹ ਵਾਕਈ ਸੱਚੀਆਂ ਗੱਲਾਂ ਹੁੰਦੀਆਂ ਗੀਆਂ।
ਉਦੋਂ ਸਕੂਲ 'ਚ ਆਰਡਰ ਦੇ ਦਿੰਦੇ ਸੀ ਵੀ ਰੋਜ਼ ਬੂਟ ਪਾਲਿਸ਼
ਹਾਂ, ਪਾਲਿਸ਼ ਕਰੇ ਹੁਣ। ਤੇ ਚੈਰੀ ਮੈਨੂੰ ਲੱਗਦਾ ਚੈਰੀ ਦੀ ਪਾਲਿਸ਼ ਕੋਈ ਹੁਣ ਜਾਣਦਾ ਨਹੀਂ ਹੋਣਾ।
ਉਦੋਂ ਹਾਲਾਤ ਹੀ ਇਹੋ ਜਿਹੇ ਸੀ। ਬਟਨ ਨੱਪ ਕੇ ਖੁੱਲ੍ਹਦੀ ਹੁੰਦੀ ਸੀ, ਉਹਦਾ ਢੱਕਣ ਵੀ ਉੱਥੋਂ ਹੀ।
ਹਾਂ, ਤੇ ਚੈਰੀ ਵਾਲੀ ਮੈਨੂੰ ਲੱਗਦਾ ਹੁਣ ਕਿ ਉਹਨੂੰ ਐ ਪਹਿਲਾਂ ਉਹਨੂੰ ਕਹੀ ਸੁੱਕ ਜਾਣੀ ਸਿਆਲ 'ਚ, ਉਹ ਭਰਾਵਾ ਉਹਨੂੰ ਮਲਣਾ ਐ, ਫੇਰ ਉਹਨੂੰ ਬੁਰਸ਼ ਤੇ ਲਾਉਣਾ।
ਉਹ ਕਰ ਦੇਣਾ।
ਹਾਂ, ਬਹੁਤ ਬਾਈ ਇਹ ਚੀਜ਼ਾਂ ਵਾਕਈ ਉਦੋਂ ਸਕੂਨ ਸੀ ਉਦੋਂ
ਆਮ ਤੌਰ ਤੇ ਜਦੋਂ ਬਾਹਲੇ ਜਦੋਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਸੀਗੀਆਂ, ਉਦੋਂ ਆਪਣੇ ਸਕੂਲਾਂ 'ਚ ਆਮ ਹੀ ਹੁੰਦਾ ਸੀਗਾ ਵੀ ਦੇਸੀ ਖੰਡ ਲਿਆਓ।
ਹਾਂ।
ਉਹਨੂੰ ਪਾਣੀ 'ਚ ਘੋਲ ਕੇ ਪੀਣਾ, ਜ਼ਿਆਦਾ ਵੀ ਟੈਂਪਰੇਚਰ ਨਾ ਤੇ ਉਹ ਕਈ ਜਵਾਕ ਮੰਨ ਲਓ ਵੀ ਉਦੋਂ ਪਹੁੰਚ ਹੀ ਨਹੀਂ ਹੁੰਦੀ, ਦੇਸੀ ਖੰਡ ਹੁੰਦੀ ਨਹੀਂ ਸੀ, ਮਹਿੰਗੀ ਸੀ ਹਨਾ, ਹਾਲਾਤ ਹੋਏ ਜੇ।
ਉਹ ਚੀਜ਼ ਚੰਗੀ ਸੀ।
ਉਹ ਦੇਸੀ ਜਿਹੜੀ ਮੋਟੀ ਖੰਡ ਕੁੱਟੀ ਜਾਣੀ, ਕੁੱਟ ਕੁੱਟ ਕੇ ਉਹਨੂੰ ਪੁੜੀਆਂ ਬੰਨ੍ਹ ਲੈਣੀਆਂ ਨਾ, ਉਹ ਸਕੂਲ 'ਚ ਪਾ ਕੇ।
ਰਗੜ ਲੈਣੀ। ਪਤਾ ਤਾਂ ਹੁੰਦਾ ਨਹੀਂ ਸੀ ਵੀ ਉਹ ਦੂਜੂ ਵੀ
ਉਹ ਦੇਸੀ ਖੰਡ ਦਾ ਇਹਦਾ ਫਰਕ ਆ, ਉਹ ਫਿਰ ਆਪਣੇ ਵਰਗੇ ਪਿੰਡਾਂ ਵਾਲੇ ਆਪਾਂ ਕੁੱਟ ਕੇ ਉਹਦੀਆਂ ਪੁੜੀਆਂ ਬਣਾ ਕੇ ਲੈ ਜਾਣੀਆਂ।
ਚੂਰਨ ਵਾਲੀਆਂ ਪਾਈਪਾਂ ਜਿਹੀਆਂ ਨਹੀਂ ਹੁੰਦੀਆਂ ਸੀ ਲੰਮੀਆਂ ਲੰਮੀਆਂ?
ਚਾਰ ਦਿੰਦੇ ਸੀ 1
ਉਹ ਚਾਰ, ਉਹ ਖਾਣੀਆਂ ਰੋਟੀ ਤੇ ਧਰ ਕੇ ਨਾ, ਉਹ ਜੋ ਨਾ ਹੋਣਾ ਖਾਣ, ਰੋਟੀ ਤੇ ਪਾ ਲੈਣੀਆਂ ਚਾਰੇ, ਉਹ ਭੁੱਕ ਕੇ ਖਾਈ ਜਾਣੀਆਂ ਯਾਰ।
ਮੱਠੀਆਂ ਜਿਹੀਆਂ ਚੱਲਦੀਆਂ ਹੁੰਦੀਆਂ, ਇੱਕ ਦੀਆਂ ਚਾਰ
ਬੜੀਆਂ ਚੀਜ਼ਾਂ, ਮੱਛੀ ਵਾਲੀਆਂ ਟੌਫੀਆਂ ਹੁੰਦੀਆਂ ਸੀ ਐਡੀਆਂ ਐਡੀਆਂ ਲੰਮੀਆਂ, ਠਿਆਨੀ ਦੀਆਂ ਦੋ ਹੁੰਦੀਆਂ।
ਕਲਰ ਦੀਆਂ ਹੁੰਦੀਆਂ। ਇੱਕ ਫੁੱਲਾਂ ਦਾ ਪੈਕਟ ਆਉਂਦਾ ਹੁੰਦਾ 1 ਰੁਪਈਏ ਦਾ ਆਉਂਦਾ।
ਹਾਂ, ਉਹ ਆਉਂਦਾ ਫਿਰ ਉਹ ਚੂਸੇ ਆਉਂਦੇ ਹੁੰਦੇ ਸੀ ਬੱਤੇ ਵਾਲੇ ਐਡੀ ਐਡੀਆਂ,
ਗੋਲੀ ਵਾਲਾ ਬੱਤਾ ਤਾਂ ਉਦੋਂ ਐਂ ਹੁੰਦਾ ਸੀਗਾ ਵੀ ਯਾਰ ਜੇ ਅੱਜ ਦੇ ਟਾਈਮ 'ਚ ਕੋਈ ਬੰਦੇ ਨੇ ਜਿਵੇਂ ਫੋਨ ਲੈ ਵੀ ਜੇ ਇਹਨਾਂ ਨੇ ਗੋਲੀ ਵਾਲਾ ਬੱਤਾ ਪੀ ਲਿਆ ਤੇ ਬਸ।
ਪੀ ਲਿਆ, ਹਾਂ, ਬਸ ਉਹ ਚੀਜ਼ ਆ। ਉਹ ਸਿਰਾ ਹੀ ਆ। ਜਦੋਂ ਕਿਸੇ ਨੇ
ਜਦੋਂ ਵਿਆਹ ਹੁੰਦਾ ਸੀ ਉਦੋਂ ਵੀ ਦੇਖ ਲਾ, ਉਹ ਉਵੇਂ ਹੀ ਬੱਤੇ ਹੀ ਫੜਾ ਦਿੰਦੇ ਸੀਗੇ। ਹੁਣ ਤਾਂ ਗਲਾਸ, ਡਿਸਪੋਜ਼ਲ ਗਲਾਸ ਚੱਲ ਪਏ।
ਹੁਣ ਤੂੰ ਯਾਰ ਹੁਣ ਵਾਲਾ ਬੱਤਾ ਪੀ ਲਈਂ ਤੇ ਉਹ ਪੀ ਕੇ ਵੇਖ ਲੈਂਦਾ ਉਦੋਂ ਜਿਨ੍ਹਾਂ ਨੇ ਪੀਤੇ ਆ, ਗੈਸ ਦਾ ਹੀ ਫਰਕ ਵੇਖ ਲਾ ਕਿੰਨੀ।
ਫਰਕ ਸੀ।
ਹੁਣ ਤਾਂ ਇੱਥੇ ਭਰੀ
ਮੂਹਰੇ ਹੋ ਕੇ ਆਏਂ ਹੱਥ 'ਚ ਫੜ ਕੇ ਫੋਟੋ ਖਿਚਾਉਣੀ। ਹੁਣ ਆਪਾਂ ਮੰਨ ਲਾ ਵੀ ਸ਼ਰਮ ਮੰਨਦੇ ਆ ਵੀ ਯਾਰ ਜੇ ਹੱਥ 'ਚ ਠੰਡਾ ਫੜਿਆ ਵਾ ਵੀ ਪਾਸੇ ਰੱਖ ਕੇ ਵੀ ਖਿਚਾ ਲਓ।
ਸ਼ਰਮ ਆਉਂਦੀ ਆ।
ਹੁਣ ਸ਼ਰਮ, ਐਡਵਾਂਸ ਹੀ ਇੰਨੇ ਹੋ ਗਏ ਲੋਕ।
ਬਹੁਤ ਯਾਰ, ਉਹ ਚੀਜ਼ਾਂ, ਉਹ ਦੇਸੀ ਪੁਣਾ ਕਹਿ ਲੈਣ, ਕੁਛ ਕਹਿ ਲੈਣ ਯਾਰ, ਪਰ ਉਹ ਚੀਜ਼ਾਂ ਚੰਗੀਆਂ ਲੱਗਦੀਆਂ। ਅੱਜ ਉਹ ਚੀਜ਼ ਨੂੰ ਬਾਈ ਅਸੀਂ ਮਿਸ ਕਰਦੇ ਆਂ ਵਾਕਈ।
ਘਰਾਂ ਦੇ ਵਿੱਚ ਵੀ ਉਦੋਂ ਆਪਾਂ ਨੂੰ ਐਂ ਨਹੀਂ ਕਿਸੇ ਦੇ ਆਵਾਜ਼ ਨਹੀਂ ਮਾਰਨੀ ਪੈਂਦੀ ਸੀ। ਹੁਣ ਤਾਂ ਅਗਲੇ ਦੇ ਬਾਰ 'ਚ ਬੈਲ ਮਾਰ ਕੇ ਪਹਿਲਾਂ ਫੇਰ ਜਾਣਾ ਕੈਮਰੇ ਲੱਗੇ ਆ ਹਰੇਕ ਦੇ ਬਾਰ 'ਚ।
ਪੈਂਦਾ। ਖੋਲਦਾ ਹੀ ਨਹੀਂ ਪਹਿਲੀ ਗੱਲ ਤਾਂ। ਉਹਨਾਂ ਨੇ ਯਾਰ ਵੇਖ ਲੈਣਾ ਜੇ ਤਾਂ ਬੰਦਾ ਹੈਗਾ ਤਾਂ ਖੋਲ ਦੇਣਾ, ਨਹੀਂ ਆਪੇ ਮੁੜ ਜੂਗਾ।
ਬਸ ਮੁੜ ਜੂਗਾ।
ਆਪਣੇ ਮਤਲਬ ਏਸੀ ਛੱਡ ਕੇ ਅੰਦਰ ਪਏ ਆ। ਉਦੋਂ ਨਾ ਟੀਵੀ ਕਿਸੇ ਕਿਸੇ ਦੇ ਆਉਂਦਾ ਸੀ ਬਲੈਕ ਐਂਡ ਵਾਈਟ, ਜਿਹਨੇ ਲਿਆਂਦਾ ਸੀ। ਭੰਗੇ ਵਾਲੇ ਸਾਡੇ ਪੁਰਾਣੇ ਪਿੰਡ ਆਪਣੇ ਕੋਲੇ ਕਾਲਾ ਟੀਵੀ ਹੁੰਦਾ ਸੀ, ਵੱਡਾ ਐਂਟੀਨਾ ਲਾਇਆ ਤਾਂ ਵੱਡਾ, ਕਈ ਚੱਕੇ ਲਾਉਂਦੇ ਹੁੰਦੇ ਸਾਈਕਲ ਦੇ। ਤੇ ਬਾਈ ਘਰੇ ਨਾ ਆਪਣੇ ਆਂਢ ਗੁਆਂਢ 20-25 ਜਣੇ ਆਏਂ ਬੈਠੇ ਹੋਣੇ, ਆਏਂ ਟੀਵੀ 'ਚ ਐਂ ਲੱਗਿਆ ਹੁੰਦਾ ਜਿਵੇਂ ਟਿਕਟ ਲੈ ਕੇ ਬੈਠੇ ਆ, ਐਂ ਬਹਿੰਦੇ ਹੁੰਦੇ ਸੀ ਉਦੋਂ। ਹੁਣ ਤਾਂ ਬਹੁਤ ਯਾਰ ਬਦਲ ਗਏ ਜ਼ਮਾਨੇ। ਤੇ ਠੀਕ ਆ ਦੋਸਤੋ, ਕਰਾਂਗੇ ਕਿਸੇ ਦਿਨ ਹੋਰ ਪੁਰਾਣੀਆਂ ਗੱਲਾਂ, ਹਾਂ, ਸ਼ੇਅਰ ਕਰ ਦਿਓ।
ਬਾਕੀ ਵੀਡੀਓ
ਤੇ ਬਾਕੀ ਬਈ ਜਿਨ੍ਹਾਂ ਨੇ ਗਲਤ ਕਮੈਂਟ ਕਰਨੇ ਉਹ ਤਾਂ ਕਰੀ ਜਾਣੇ ਆ ਨਾ।
ਤੇ ਜਿਹੜਿਆਂ ਨੇ ਇਹ ਬਈ ਹੰਢਾਇਆ
ਉਹ ਜ਼ਰੂਰ ਕਮੈਂਟ ਕਰਿਓ।
ਉਹ ਜ਼ਰੂਰ ਦੱਸਣਗੇ, ਉਹਨਾਂ ਨੂੰ ਜ਼ਰੂਰ
ਜ਼ਰੂਰ ਚੰਗੀ ਲੱਗੂਗੀ ਵੀਡੀਓ। ਇੱਕ ਸਾਂਝੀ ਵੀ ਜ਼ਰੂਰ ਕਰਿਓ ਗੱਲ ਜਿਹੜੀ ਜਿਹੜੀ ਤੁਸੀਂ ਕੀਤੀ ਆ, ਚੌੜ ਮਸਤੀ ਹਨਾ, ਆਪਦੇ ਯਾਰਾਂ ਮਿੱਤਰਾਂ ਨਾਲ।
ਰਹਿ ਗਈਆਂ ਗੱਲਾਂ, ਉਹ ਵੀ ਜ਼ਰੂਰ ਦੱਸਿਓ, ਫੇਰ ਆਪਾਂ ਕਿਸੇ ਦਿਨ ਫੇਰ ਗੱਲਾਂ
ਠੀਕ ਆ ਦੋਸਤੋ, ਧੰਨਵਾਦ।